ਲੈ ਵੀ ਮਿੱਤਰੋ, ਉਤਲੇ ਲੈਵਲ ਦੀਆਂ ਕਾਰਾਂ ਦਵਾਂਗੇ ਤੁਹਾਨੂੰ, ਸਾਰੇ ਉੱਚੇ ਮਾਡਲ ਦਵਾਂਗੇ। ਅੱਜ ਆਪਾਂ ਖੜਾ ਜੋਤੀ ਕਾਰ ਬਾਜ਼ਾਰ ਰਾਜਪੁਰੇ, ਬਾਈ ਰਮਨ ਆਪਣੇ ਨਾਲ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਵੀਰੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਐਨ ਵਧੀਆ ਵੀਰੇ, ਠੀਕ ਠਾਕ।
ਤੇ ਬਈ ਅੱਜ ਬੜੇ ਟਾਈਮ ਬਾਅਦ ਆਪਾਂ ਵੀਡੀਓ ਕਰ ਰਹੇ ਹਾਂ ਹਨਾ, ਤੇ ਸਟਾਕ ਵੀ ਐਨ ਉੱਤੇ ਲੈਵਲ ਦੀ ਆ।
ਹਾਂ ਬਿਲਕੁਲ ਜੀ, ਵਧੀਆ ਜੀ, ਪੂਰਾ ਐਨ ਸਾਰਾ ਜੀ।
ਤੇ ਬਾਈ ਆਪਾਂ ਤੁਹਾਨੂੰ ਦੋ ਪਾਰਟ 'ਚ ਦਵਾਂਗੇ ਵੀਡੀਓ, ਠੀਕ ਹੈ। ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੋਵੇ ਤੁਹਾਨੂੰ ਕਾਲ ਕਰ ਲਿਓ, ਘੱਟ ਪੈਸਿਆਂ ਵਾਲੀ ਵੀ ਤੇ ਵੱਧ ਪੈਸਿਆਂ ਵਾਲੀ ਸਾਰੀ ਤੁਹਾਨੂੰ ਅੱਜ ਆਪਾਂ ਦਵਾਂਗੇ।
ਹਾਂਜੀ,
ਤੇ ਬਾਈ ਆਪਣਾ ਐਡਰੈਸ ਦੱਸ ਦਿਓ ਬਾਈ, ਆਪਣਾ ਕਿੱਥੇ ਹੈ?
ਆਪਣਾ ਭਾਜੀ ਰਾਜਪੁਰਾ ਅੰਡਰ ਬ੍ਰਿਜ ਰੋਡ ਤੇ ਆ, ਜੋਤੀ ਕਾਰ ਬਾਜ਼ਾਰ ਦੇ ਨਾਮ ਤੋਂ ਜੀ।
ਓਕੇ।
ਹਾਂਜੀ
ਤੇ ਆਪਾਂ ਪਹਿਲੀ ਕਾਰ ਤੇ ਗੱਲਬਾਤ ਕਰੀਏ ਬਾਈ ਹਨਾ। ਆਪਾਂ ਇੱਕ ਗੱਲ ਮੈਂ ਹਮੇਸ਼ਾ ਪੁੱਛਦਾ ਹੁੰਦਾ ਵੀ ਯਾਰ ਕਾਗਜ਼ ਪੱਤਰ ਦਾ ਪੁੱਛਣ ਦੀ ਲੋੜ ਹੀ ਨਹੀਂ ਬਾਈ, ਕਿਉਂਕਿ ਬਾਈ ਬਹੁਤ ਵਧੀਆ ਕੰਮ ਆ ਬਾਈ ਹੋਰਾਂ ਦਾ।
ਹਾਂਜੀ। ਨਾ ਬਾਈ, ਕਾਗਜ਼ਾਂ ਪੱਤਰ ਆਪਣਾ ਸਾਫ਼ ਹੈ ਜੀ ਸਾਰਾ।
ਤੇ ਆਹ ਵੀਰੇ PB 08 0808।
ਹਾਂਜੀ, ਪੇਡ ਨੰਬਰ ਨਾਲ ਹੈ ਜੀ।
ਹਾਂਜੀ ਵੀਰੇ।
2021 ਮਾਡਲ ਹੈ ਜੀ ਇਹ, ਸਭ ਤੋਂ ਟੌਪ ਵਾਲਾ ਮਾਡਲ ਹੈ, SX optional, ventilate ਸੀਟਾਂ ਵਾਲੀ ਆਉਂਦੀ ਹੈ ਜਿਹੜੀ।
ਹੂੰ ਹੂੰ ਓਕੇ।
ਹਾਂਜੀ, ਕੰਡੀਸ਼ਨ ਵਾਈਜ਼ ਓਕੇ ਹੈ ਜੀ, ਬ੍ਰਾਂਡ ਨਿਊ ਕਾਰ ਹੈ ਸਾਰੀ, bumper to bumper all original paint ਦੀ ਕਾਰ ਹੈ ਜੀ।
ਤੇ ਕੰਡੀਸ਼ਨ ਵਾਈਜ਼ ਓਕੇ ਵੀਰੇ? ਹੂੰ ਹੂੰ ਤੇ ਇਹਦਾ ਕਿੰਨਾ ਪ੍ਰਾਈਸ ਹੈ ਵੀਰੇ?
ਇਹ ਭਾਜੀ ਮਤਲਬ ਆਸਕਿੰਗ ਪ੍ਰਾਈਸ ਦਾ ਹੈਗਾ ਕਾਰ ਦਾ 15,25,000 ਰੁਪਈਆ ਜੀ।
15-25।
ਹਾਂ, ਬਾਕੀ ਮੌਕੇ ਤੇ ਨੈਗੋਸ਼ੀਏਬਲ ਹੈ ਜੀ।
ਓਕੇ। ਬਾਕੀ ਬਈ ਮੌਕੇ ਤੇ ਆ ਜਾਓ, ਠੀਕ ਹੈ, ਡੀਲ ਕ੍ਰੈਕ ਹੋ ਜੂ, ਕੋਈ ਦਿੱਕਤ ਨਹੀਂ ਬਾਈ, ਠੀਕ ਹੈ।
ਹਾਂਜੀ ਬਿਲਕੁਲ ਜੀ, ਹਾਂ ਬਿਲਕੁਲ ਜੀ।
ਤੇ ਆਹ ਵੀਰੇ ਕਿਹੜੀ ਹੈ?
ਇਹ 2019 ਮਾਡਲ ਦੀ ਜੀ ਕੀਆ ਸੈਲਟੋਸ ਆ ਗਈ ਜੀ, ਸਭ ਤੋਂ ਟੌਪ ਵਾਲਾ GT line ਜੀ।
ਠੀਕ ਹੈ। ਹੂੰ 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 ਹੂੰ
ਇਹ ਤੋਂ ਬਾਅਦ ਕੋਈ ਟੌਪ ਮਾਡਲ ਨਹੀਂ ਆਉਂਦਾ, ਇਸ ਤੋਂ ਬਾਅਦ ਕੋਈ ਟੌਪ ਮਾਡਲ ਨਹੀਂ ਆਉਂਦਾ।
ਅੱਛਾ, ਇਸ ਤੋਂ ਬਾਅਦ ਨਹੀਂ ਆਉਂਦਾ। ਇਹਦੇ 360 ਡਿਗਰੀ ਵਿਊ ਕੈਮਰਾ ਵੀ ਆਉਂਦਾ ਨਾ, ਉਹੀ ਹੈ।
ਹਾਂ, ਸਾਰਾ ਉਹੀ ਹੈ ਜੀ, ਉਹੀ ਹੈ ਜੀ, ਬਿਲਕੁਲ ਜੀ ਬਿਲਕੁਲ।
ਲੈ ਬਈ ਹਨਾ, ਇਹਦੇ ਵਿੱਚ ਬਾਈ ਉਹੀ ਸਾਰਾ ਕੁਝ ਆਉਂਦਾ ਵੀ।
71,000 ਕਿਲੋਮੀਟਰ ਚੱਲੀ ਹੈ ਜੀ ਇਹ। ਇਹ ਵੀ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਤੇ ਕਾਰ ਬਈ ਪੂਰੀ ਪ੍ਰੀਮੀਅਮ ਹੈ। ਠੀਕ ਹੈ ਵੀਰੇ। ਤੇ ਚਾਲ ਚਲਾਵਾ ਤਾਂ ਸੋਹਣਾ। ਪੈਟਰੋਲ ਹੈ ਡੀਜ਼ਲ ਵੀਰੇ?
ਡੀਜ਼ਲ ਹੈ ਜੀ, ਡੀਜ਼ਲ ਜੀ।
ਠੀਕ ਹੈ। ਤੇ ਬਈ ਡੀਜ਼ਲ ਦੀ ਕਾਰ ਹੈ ਮੇਰਾ ਭਰਾ, ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਕਾਰ ਬਾਏ ਕਰ ਸਕਦੇ ਹਾਂਗੇ ਆਪਾਂ। ਤੇ ਫੀਚਰ ਉਹ ਸਾਰੇ ਮਿਲ ਜਾਂਦੇ ਨੇ ਜਿਹੜੇ ਆਪਾਂ ਨੂੰ ਲੋੜ ਹੁੰਦੀ ਹੈ ਬਾਈ।
ਲਗਜ਼ਰੀ ਕਾਰਾਂ ਚ ਆਉਂਦੇ ਨੇ ਜੀ ਜਿਹੜੇ।
ਅੱਛਾ, ਇੱਕ ਇਹਦਾ ਕਿੰਨਾ ਕੁ ਰੇਟ ਵੀਰੇ?
ਇਹ ਭਾਜੀ 14,40,000 ਰੁਪਇਆ ਆਸਕਿੰਗ ਪ੍ਰਾਈਸ ਹੈ ਜੀ, ਡਿਮਾਂਡ ਪ੍ਰਾਈਸ।
1440 ਆਸਕਿੰਗ ਹੈ।
ਹਾਂਜੀ ਜੀ ਵੀਰੇ।
ਠੀਕ ਹੈ। ਤੇ ਬਾਕੀ ਅੱਛਾ ਵੀਰੇ, ਆਪਾਂ ਲੋਨ ਦੀ ਗੱਲਬਾਤ ਕਰੀਏ, ਲੋਨ ਕਿੰਨੇ ਕੁ ਡਾਊਨ ਪੇਮੈਂਟ ਦੇ ਕੇ ਹੋ ਜਾਂਦਾ ਅਗਰ ਆਪਾਂ 10 ਲੱਖ ਦੀ ਕਾਰ ਲੈਂਦੇ ਹਾਂ?
ਉਹ ਭਾਜੀ ਜਿਵੇਂ ਹੁਣ 10 ਲੱਖ ਦੀ ਕਾਰ ਹੈ ਜੀ, ਉਹ ਡਿਪੈਂਡ ਕਰਦਾ ਜੀ ਤੁਹਾਡਾ ਸਿਬਲ ਸਕੋਰ ਤੇ, ਹਨਾ, ਵੀ ਤੁਹਾਡੇ ਮਤਲਬ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ।
ਹਾਂਜੀ। ਹੂੰ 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 ਹੂੰ
ਲੋਨ ਕਈ ਵਾਰੀ ਗੱਡੀ ਨਾਲੋਂ ਵੀ ਵੱਧ ਹੋ ਜਾਂਦਾ।
ਠੀਕ ਹੈ।
ਹਾਂ,
ਵੀ ਅੰਦਾਜ਼ਾ ਹੁਣ ਇਹਦੇ ਤੇ ਗੱਲ ਕਰੀਏ ਆਪਾਂ 2 ਤੋਂ 3 ਲੱਖ ਦੇ ਵਿੱਚ ਵੀ ਦੇ ਕੇ ਆਪਾਂ ਨੂੰ ਲੋਨ ਹੋ ਜਾਂਦਾ।
ਆਪਣਾ ਲੋਨ ਹੋ ਜਾਂਦਾ ਜੀ ਬਾਕੀ।
ਠੀਕ ਹੈ ਬਾਈ। ਤੇ ਅਗਲੀ ਬਈ ਆ ਗਈ ਆਪਣੀ ਇਨੋਵਾ।
ਹਾਂਜੀ ਭਾਜੀ। 2018 ਮਾਡਲ ਜੀ, V model Innova Crysta ਜੀ।
ਓਕੇ।
ਹਾਂਜੀ,
ਅੱਛਾ, ਚੱਲੀ ਕਿੰਨੀ ਕੁ ਹੋਊਗੀ ਇਹ?
ਇਹ ਭਾਜੀ 37,000 ਕਿਲੋਮੀਟਰ ਕਾਰ ਚੱਲੀ ਹੈ, ਓਰੀਜਨਲ 37,000 ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ।
ਸਿਰਫ 37,000 ਕਿਲੋਮੀਟਰ। ਠੀਕ ਹੈ। ਓਕੇ।
ਹਾਂਜੀ
ਤੇ ਬਾਈ ਇਹ ਕਾਰਾਂ ਨੂੰ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਵੀ 10-10 ਲੱਖ ਤੱਕ ਕੁਝ ਨਹੀਂ ਹੁੰਦਾ ਬਾਈ, ਹਨਾ, ਚਲਾਵਾ ਸੋਹਣਾ ਕਾਰਾਂ, ਟੋਯੋਟਾ ਦਾ ਭਰੋਸਾ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ ਜੀ।
ਤੇ ਇਹਦੇ ਰੇਟ ਦੀ ਗੱਲਬਾਤ ਕਰੀਏ, ਕਿੰਨਾ ਰੇਟ ਹੈ?
15.5 ਲੱਖ ਰੁਪਏ ਦੀ ਆਸਕਿੰਗ ਪ੍ਰਾਈਸ ਹੈ ਜੀ ਕਾਰ ਦੀ।
15.5 ਲੱਖ ਰੁਪਈਆ।
ਹਾਂ, ਮੌਕੇ ਤੇ ਬਾਕੀ ਹੋ ਜਾਊਗਾ ਜੀ।
ਠੀਕ ਹੈ। ਲੈ ਬਾਈ ਨਾ, 15.5 ਲੱਖ 18 ਮਾਡਲ ਹੈ। ਤੇ ਥਾਰ ਵੀਰੇ?
ਇਹ ਆ ਗਈ ਜੀ 2023 ਮਾਡਲ ਜੀ, 4x4 auto top ਸਭ ਤੋਂ।
23। ਠੀਕ ਹੈ ਬਾਈ, ਇਹ ਤਾਂ ਬਾਈ ਜਹਾਜ਼ ਹੀ ਹੈ ਆਪਾਂ ਕਹਦੇ, ਕੁਛ ਵੀ ਨਹੀਂ ਚੱਲੀ, ਨਵੀਂ ਕਾਰ ਹੈ, 4x4।
ਹਾਂਜੀ, 11-12,000 ਕਿਲੋਮੀਟਰ ਚੱਲੀ ਕਾਰ ਹੈ ਜੀ। ਹਾਂ, ਨਵੀਂ ਜੀ, ਨਵੀਂ, ਬ੍ਰਾਂਡ ਨਿਊ।
ਠੀਕ ਹੈ।
ਹਾਂਜੀ, ਰੇਟ ਭਾਜੀ ਇਹ 20 ਲੱਖ ਰੁਪਈਆ ਜੀ।
ਰੇਟ ਦੀ ਗੱਲਬਾਤ? 20 ਲੱਖ ਰੁਪਈਆ, ਬੱਲਾ ਬੱਲਾ।
ਹਾਂਜੀ।
ਤੇ ਬਈ ਅਲਾਏ ਵਗੈਰਾ ਸਾਰਾ ਕੁਝ ਐਨ ਹਾਈ ਐਂਡ ਕਾਰ ਕਰੀ ਪਈ ਹੈ ਤਾਂ ਬਈ ਹਨਾ।
ਹਾਂਜੀ
ਤੇ ਇੱਕ ਆ ਐਨਾ ਕੀ?
ਹਾਂਜੀ ਹਾਂਜੀ। ਇਹ ਆ ਗਈ ਜੀ 2022 ਮਾਡਲ ਜੀ। ਇਹ ਸਭ ਤੋਂ ਟੌਪ ਵਾਲੀ ਆ ਜੀ, ਲਗਜ਼ਰੀ ਲਗਜ਼ਰੀ ਲਾਈਨ ਹੁੰਦੀ ਜਿਹੜੀ ਜਿਹਦੇ 'ਚ।
ਠੀਕ ਹੈ, ਓਕੇ ਓਕੇ। ਇਹ ਆਟੋ ਮੈਨੂਅਲ ਵੀਰੇ?
ਆਟੋਮੈਟਿਕ ਜੀ।
ਆਟੋਮੈਟਿਕ ਕਾਰ ਆ ਬਾਈ। ਗੁਰਪ੍ਰੀਤ, ਇੱਕ ਵਾਰ ਅੰਦਰੋਂ ਦਿਖਾ ਦੇ ਬਾਈ। ਤੇ ਬਾਈ ਜਿਹੜੀ ਇਹ ਵਾਲੀ ਸਕਾਰਪੀਓ ਬਾਈ ਹਨਾ, ਇਹਦਾ ਵੀ ਬਸ ਨਜ਼ਾਰਾ ਹੀ ਹੈ ਬਸ, ਆਪਾਂ ਕਹਦੇ ਜਿਹੜੀਆਂ ਉਹ ਦੂਜੀ ਚ ਕਮੀਆਂ ਸੀਗੀਆਂ ਇਹ ਚ ਫੁੱਲਫਿਲ ਹੋ ਗਈਆਂ ਬਾਕੀ ਬਾਈ।
ਹਾਂ, ਪੂਰੀ ਲਗਜ਼ਰੀ ਫੀਲ ਹੈ ਜੀ ਕਾਰ 'ਚ। ਹਾਂ, ਇਹਦੇ 'ਚ ਪੂਰੀਆਂ ਕਰੀਆਂ ਹੋਈਆਂ ਨੇ ਜੀ, ਲਗਜ਼ਰੀ ਫੀਲ ਹੈ ਜੀ।
ਹਾਂ, ਤੇ ਫੀਲਿੰਗ ਪੂਰੀ ਘੈਂਟ ਆ ਬਾਈ।
ਹਾਂਜੀ,
ਓਕੇ ਦੀ ਰਿਪੋਰਟ। ਚੱਲੀ ਵੀਰੇ ਬਹੁਤ ਘੱਟ ਹੋਊਗੀ ਇਹਦਾ, 35,000।
35,000 ਕਿਲੋਮੀਟਰ ਚੱਲੀ ਹੈ ਭਾਜੀ। ਹਾਂਜੀ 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 ਹਾਂਜੀ, ਟੌਪ ਮਾਡਲ ਦੇ ਜੀ।
ਕਾਲਾ ਰੰਗ ਹੈ ਇਹਦਾ, ਅਲਾਏ ਕੰਪਨੀ ਦੇ ਨੇ ਓਰੀਜਨਲ ਬਾਈ। ਹੁਣ ਵਾਲੇ ਦੇ ਅਲਾਏ ਵੀ ਪੂਰੇ ਸੋਹਣੇ ਪਾਤੇ ਇਹਨਾਂ ਨੇ।
ਹਾਂਜੀ ਹਾਂਜੀ, ਟੌਪ ਮਾਡਲ ਦੇ ਲਾਏ ਨੇ ਜੀ।
ਕਿੰਨਾ ਕੁ ਰੇਟ ਰੱਖਿਆ ਵੀਰੇ ਇਹਦਾ?
ਇਹਦਾ ਭਾਜੀ 22,90,000 ਰੁਪਏ ਆਸਕਿੰਗ ਪ੍ਰਾਈਸ ਹੈ ਜੀ।
2290। ਠੀਕ ਹੈ। ਨੰਬਰ ਬਾਈ ਤੁਹਾਡਾ ਚੰਡੀਗੜ੍ਹ ਦਾ ਨਾਲੇ ਸੀ ਵਾਲਾ।
ਚੰਡੀਗੜ੍ਹ ਦਾ ਨੰਬਰ ਹੈ ਜੀ।
ਓਕੇ, ਵਰਨਾ ਵੀਰੇ?
ਇਹ ਅੱਗੇ ਵਰਨਾ ਆ ਗਈ ਜੀ,
ਇਹ ਠੀਕ ਹੈ ਵੀਰੇ।
2021 ਮਾਡਲ ਵਰਨਾ ਜੀ, 52,000 ਕਿਲੋਮੀਟਰ ਚੱਲੀ ਹੈ ਜੀ।
ਹੂੰ ਹੂੰ
ਅਲਾਏ ਟਾਇਰ ਐਕਸਟਰਾ ਲੱਗੇ ਹੋਏ ਆ, ਫਸਟ ਓਨਰ ਹੈ ਜੀ।
ਰੇਟ ਵੀਰੇ?
ਇਹਦਾ ਡਿਮਾਂਡ ਪ੍ਰਾਈਸ ਹੈ ਜੀ 13.5 ਲੱਖ ਰੁਪਈਆ ਜੀ।
13.5।
ਹਾਂਜੀ,
ਅੱਛਾ ਵੀਰੇ, ਜਿਹੜੇ ਆਪਣੇ ਓਨਰ ਹੋਣਗੇ ਫਸਟ ਹੀ ਹੋਣਗੇ ਜ਼ਿਆਦਾਤਰ?
ਫਸਟ ਜੀ, ਤਕਰੀਬਨ ਫਸਟ ਓਨਰ ਹੈ ਜੀ।
ਓਕੇ,
ਜਿਹਦੇ ਮਤਲਬ ਸੈਕਿੰਡ ਓਨਰ ਹੋਊਗੀ ਜੀ ਕਾਰ ਤਾਂ, ਮਤਲਬ ਕੋਈ ਇਹ ਨਹੀਂ ਹੈਗਾ ਵੀ ਕੋਈ ਮੀਟਰ ਬੈਕ ਨਹੀਂ ਹੋਊਗਾ ਕਾਰ ਦਾ ਆਪਣੀ ਤਾਂ।
ਠੀਕ ਹੈ।
ਹਾਂ, ਆਲਮੋਸਟ ਓਰੀਜਨਲ ਪੇਂਟ ਦੀਆਂ ਹੀ ਕਾਰਾਂ ਹੁੰਦੀਆਂ ਆਪਣੇ ਕੋਲ ਜੀ।
ਓਕੇ। ਤੇ ਲਓ ਬਈ ਨਾ ਕਾਰ ਚੈੱਕ ਕਰੋ, ਵਰਨਾ ਕਾਰ ਬਹੁਤ ਸੋਹਣੀ ਹੈ। ਹੌਟ ਸੈਲਿੰਗ ਕਾਰਾਂ ਨੇ ਸਾਰੀਆਂ ਜਿਹੜੀਆਂ ਤੁਹਾਨੂੰ ਦੇ ਰਹੇ ਹਾਂ ਬਈ ਆਪਾਂ ਹਨਾ।
ਹੌਟ ਸੇਲਿੰਗ ਜੀ। ਹਾਂਜੀ ਹਾਂਜੀ,
ਤੇ ਰੇਟ ਸੀ 13.5। ਤੇ ਆਹ ਆ ਗਈ ਬਾਈ ਜਮਦੂਤ ਦਾ ਝੋਟਾ, ਆਪਾਂ ਕਹਿ ਦਈਏ ਬਾਈ ਸਪੋਲੀ ਹੈ ਵੀ, ਅੱਜ ਕੱਲ ਬਹੁਤ ਔਖਾ ਮਿਲਦਾ ਹੈ।
ਹਾਂ, ਹੌਟ ਰੀਸੇਲ ਕਾਰ। ਹਾਂਜੀ ਹਾਂ, ਇਹ 2021 ਮਾਡਲ ਹੈ ਜੀ, 4x4 auto, ਸਭ ਤੋਂ ਟੌਪ ਵਾਲਾ।
ਹੌਟ ਰੀਸੇਲ ਕਾਰ ਆ ਬਾਈ।
ਇਹ ਤੋਂ ਬਾਅਦ ਲੈਜੈਂਡਰ ਆਉਂਦੀ ਆ।
ਲੁਧਿਆਣੇ ਦਾ ਨੰਬਰ ਹੈ। ਠੀਕ ਹੈ, 0909 ਨੰਬਰ ਆ ਬਾਈ।
ਹਾਂ, ਇਹ ਸਿਗਮਾ 4 ਟੌਪ ਸਭ ਤੋਂ। ਹਾਂਜੀ,
ਪਰ ਇਹੋ ਜਿਹੇ ਕਰਦੇ ਬਈ ਨੰਬਰ ਵੀ ਪੇਡ ਹੀ ਜੱਚਦਾ ਬਾਈ ਹਨਾ।
ਪੇੜੀ ਜੀ, ਬਿਲਕੁਲ ਸਹੀ ਹੈ ਜੀ।
ਤੇ ਚੈੱਕ ਕਰੋ ਬਈ ਕਾਰ, ਆਪਾਂ ਤੁਹਾਨੂੰ ਇੱਕ ਵਾਰ ਅੰਦਰੋਂ ਵੀ ਝਾਤੀ ਮਰਵਾ ਦਈਏ, ਇੱਕ ਵਾਰ ਆਪਾਂ ਨੂੰ ਅਨਲੌਕ ਕਰਾ ਦਈਏ ਬਾਈ।
ਅੰਦਰੋਂ ਹਾਂ, ਅਨਲੌਕ ਕਰ ਦਿਓ।
ਹਾਂ ਜੀ, ਚੈੱਕ ਕਰੋ ਬਾਈ, ਆਟੋਮੈਟਿਕ ਕਾਰ ਆ ਬਾਈ। ਕਾਰ ਚੈੱਕ ਕਰੋ, ਕਾਰ ਬਹੁਤ ਅੰਦਰੋਂ ਬੈਠ ਕੇ ਫੀਲ ਆਇਆ ਹੁੰਦਾ ਵੀ ਜਿਵੇਂ ਆਪਣੇ ਜੱਫੀ ਜੀ ਪਾ ਕੇ ਬੈਠੀ ਹੁੰਦੀ ਹੈ ਇਹ ਹਨਾ ਬਾਈ।
ਹਾਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਹੈ ਜੀ।
ਤੇ ਕਾਰ ਬਹੁਤ ਘੈਂਟ ਹੈ।
ਨਵੀਂ ਸਾਰੀ ਸਰਵਿਸ ਰਿਕਾਰਡ ਹੈ ਜੀ ਕਾਰ ਇਹ।
ਠੀਕ ਹੈ ਵੀਰੇ।
ਹਾਂ, ਕੰਪਲੀਟ ਸਰਵਿਸ ਰਿਕਾਰਡ ਹੈ।
ਹੂੰ ਹੂੰ ਕਿੰਨਾ ਮਾਡਲ ਦੱਸਣੇ?
ਇਹ 21 ਮਾਡਲ ਹੈ ਜੀ।
21 ਮਾਡਲ।
ਹਾਂ,
ਠੀਕ ਹੈ, 21 ਮਾਡਲ ਆਟੋਮੈਟਿਕ। ਇਹ 4x4 ਆਉਂਦੀ ਹੈ ਵੀਰੇ?
4x4 ਜੀ, ਇਹ ਸਭ ਤੋਂ ਟੌਪ ਹੈ ਜੀ।
ਠੀਕ ਹੈ, ਓਕੇ। ਅੱਛਾ, ਕਿੰਨਾ ਪ੍ਰਾਈਸ ਹੈ ਵੀਰੇ ਕਾਰ ਦਾ?
ਹਾਂਜੀ, ਇਹ ਭਾਜੀ ਡਿਮਾਂਡ ਪ੍ਰਾਈਸ ਕਰਦੇ ਆ 42 ਲੱਖ ਰੁਪਈਆ ਜੀ।
42 ਲੱਖ ਰੁਪਏ, 42 ਲੱਖ।
ਹਾਂਜੀ, 42 ਲੱਖ ਜੀ।
ਲਓ ਜੀ, 42 ਲੱਖ ਰੁਪਏ ਦੀ ਕਾਰ ਹੈ, ਬਾਕੀ ਆਉਂਗੇ ਮਾਨ ਤਾਂ ਤੁਹਾਡਾ ਹੋ ਜਾਊਗਾ। ਅੱਛਾ, ਇਹਦੇ ਤੇ ਵੀਰੇ ਜੇ ਲੋਨ ਦੀ ਗੱਲ ਕਰੀਏ ਵੀ 5, 7, 10 ਲੱਖ ਦੇ ਕੇ ਹੋ ਜਾਣਾ ਲੋਨ ਨਾ?
ਹਾਂਜੀ ਭਾਜੀ, 10 ਲੱਖ ਰੁਪਏ ਦੇ ਕੇ ਲੋਨ ਹੋ ਜਾਣਾ ਜੀ ਕਾਰ ਤੇ।
ਠੀਕ ਹੈ, ਓਕੇ ਬਾਈ,
ਇਹ 2014 ਮਾਡਲ ਫੋਰਚੂਨਰ ਆ ਗਿਆ ਜੀ, 4x4 ਦਾ ਮੈਨੂਅਲ ਜੀ।
ਓਕੇ ਵੀਰੇ। ਤੇ condition wise okay ਵੀਰੇ?
Condition wise okay ਹੈ ਜੀ, ਨਵੀਂ ਹੈ ਜੀ ਕਾਰ।
ਰੇਟ ਇਹਦਾ ਪ੍ਰਾਈਸ ਕਿੰਨਾ?
ਇਹ ਭਾਜੀ 14.5 ਲੱਖ ਰੁਪਈਆ ਜੀ। ਹਾਂ, ਡਿਮਾਂਡ ਪ੍ਰਾਈਸ ਹੈ ਜੀ।
14.5 ਲੱਖ ਰੁਪਇਆ। ਲਓ ਬਈ, ਇਹਦਾ ਨੰਬਰ ਵੀ 3400। ਠੀਕ ਹੈ, ਬਾਕੀ ਹੋ ਜੂ ਤੁਹਾਡਾ, ਕੋਈ ਦਿੱਕਤ ਨਹੀਂ।
ਹਾਂ,
ਤੇ ਆਹ ਆ ਗਈ ਨੈਕਸਟ ਵੀਰੇ।
2015 ਮਾਡਲ ਆ ਗਈ ਜੀ, 4x2 manual ਚ।
ਓਕੇ, ਲੈ ਵੀ ਅਲਾਈ ਚੈੱਕ ਕਰੋ।
ਤੇ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ ਕਾਰ ਦੇ।
ਠੀਕ ਹੈ ਬਈ। ਇਹਦਾ ਪ੍ਰਾਈਸ?
ਸਾਰੀ ਓਰੀਜਨਲ ਪੇਂਟ ਦੀ ਗਾਰੰਟੀ ਹੈ ਜੀ ਕਾਰ ਦੀ, ਸਾਰੀ ਆਲਮੋਸਟ ਓਰੀਜਨਲ ਹੈ।
ਸਾਰੀ ਠੀਕ, ਕੱਲਾ ਬੰਪਰ ਪੇਂਟ।
ਬੰਪਰ ਲਾ ਸਕਦੇ ਆ ਜੀ, ਉਹ ਵੀ ਮਤਲਬ ਕੋਈ ਕੋਨਾ ਹੋਇਆ ਜੀ, ਸਕ੍ਰੈਚ ਕਰਕੇ ਆ ਜੀ।
ਠੀਕ ਹੈ ਬਈ। ਹੂੰ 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 ਠੀਕ ਹੈ, ਫੁੱਲ ਬੰਪਰ ਵੀ ਨਹੀਂ।
ਹਾਂ ਹਾਂ, ਸਾਈਡਾਂ ਤੋਂ ਕਿਤੇ ਕੋਈ ਕਿਨਾਰੀ ਹੋਈ ਹੋਈ ਹੈ ਜੀ।
ਲੈ ਵੀ ਆ ਦੇਖੋ, ਬੰਪਰ ਵੀ ਓਰੀਜਨਲ ਅੱਧਾ ਦਾ ਇਹਦਾ। ਕਿੰਨਾ ਰੇਟ ਆ ਵੀਰੇ ਇਹਦਾ?
ਇਹ ਭਾਜੀ ਕਰਦੇ ਆ ਆਸਕਿੰਗ ਪ੍ਰਾਈਸ ਹੈਗਾ 15 ਲੱਖ ਰੁਪਈਆ ਜੀ।
15 ਲੱਖ ਰੁਪਈਆ।
ਹਾਂ
ਠੀਕ ਹੈ ਬਾਈ। ਤੇ ਬਾਈ ਅਗਲੀ ਇੱਕ ਹੋਰ ਅਗੇਨ ਵਰਨਾ ਆ ਗਈ ਆਪਣੇ ਲਵੇ। ਇਹ ਅਲਾਏ ਚੈੱਕ ਕਰ ਲਓ ਸਭ ਤੋਂ ਪਹਿਲਾਂ ਤਾਂ ਬਾਈ, ਹਨਾ।
ਹਾਂ,
ਤੇ ਕਾਰ ਚੈੱਕ ਕਰੋ। ਗੁਰਪ੍ਰੀਤ, ਅਲਾਏ ਦਿਖਾ ਦੇ ਮੇਰਾ ਭਰਾ, ਅਲਾਏ ਬੜੇ ਸੋਹਣੇ ਬਾਈ।
ਲੋਕਲ ਰਾਜਪੁਰੇ ਦਾ ਨੰਬਰ ਹੈ ਜੀ ਕਾਰ ਦਾ।
ਠੀਕ ਹੈ। ਲੈ ਬਾਈ, ਇੱਕ ਵੇਰੀਐਂਟ ਕਿਹੜਾ ਵੀਰੇ?
ਇਹ 21 ਮਾਡਲ ਹੈ ਜੀ ਤੇ SX,
21 ਮਾਡਲ ਆ। ਇਹਦਾ ਪ੍ਰਾਈਸ ਕਿੰਨਾ?
ਇਹ ਮੈਨੂਅਲ ਟਰਾਂਸਮਿਸ਼ਨ ਚ ਹੈ ਜੀ।
ਪ੍ਰਾਈਸ ਇਹਦਾ ਆਪਾਂ ਇੱਕ ਵਾਰ ਅੰਦਰੋਂ ਦਿਖਾ ਦਈਏ ਬਾਈ।
ਅੰਦਰੋਂ ਦਿਖਾ ਦਿਓ ਕਾਰ ਜੀ।
ਤੇ ਕਾਰ ਕੰਡੀਸ਼ਨ ਓਕੇ ਦੀ ਰਿਪੋਰਟ ਆ ਪੂਰੀ। ਤੇ ਆਪਾਂ ਗੱਲ ਕਰੀਏ ਵੀ ਇਹ ਚੱਲੀ ਵੀ ਮੀਟਰ 50,000 ਚੱਲੀ ਸਿਰਫ ਵੀਰੇ।
50,000 ਕਿਲੋਮੀਟਰ ਭਾਜੀ।
ਬੱਲਾ ਬੱਲਾ ਬੱਲਾ, ਬਹੁਤ ਘੱਟ ਚੱਲੀ ਹੋਈ ਹੈ।
ਹਾਂ, ਰਿਕਾਰਡ ਹੈ ਜੀ। ਸਾਰੀਆਂ ਗੱਡੀਆਂ ਮਤਲਬ ਕੰਪਲੀਟ ਸਰਵਿਸ ਰਿਕਾਰਡ ਨੇ ਜੀ।
ਹੂੰ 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 ਇਹ ਕਿੰਨਾ ਪ੍ਰਾਈਸ ਰੱਖਿਆ ਸੀ?
13,25,000 ਰੁਪਈਆ ਜੀ ਆਸਕਿੰਗ ਪ੍ਰਾਈਸ ਹੈ ਜੀ।
13.25 ਲੱਖ ਰੁਪਈਆ। 13.25 ਲੱਖ ਰੁਪਏ ਰੇਟ ਆ ਬਈ ਕਾਰ ਦਾ। ਬਾਕੀ ਆ ਜਾਓ ਮੌਕੇ ਤੇ, ਮਾਨਤਾਨ ਹੋ ਜਾਣਾ। ਲੈ
2012 ਮਾਡਲ ਦੀ ਜੀ 530 ਆ ਗਈ ਜੀ, BMW 12 model ਹੈ ਜੀ।
ਇਹ 12 ਮਾਡਲ ਆ ਵੀਰੇ। ਇਹ ਫੇਸ ਲਿਫਟ ਕਰੀ ਹੋਈ ਵੀਰੇ ਕਿ ਆਉਂਦੀ?
ਇਹਦੇ ਕਿੱਟ ਲੱਗੀ ਹੋਈ ਹੈ ਜੀ।
ਠੀਕ ਹੈ।
ਹਾਂ, ਐਮ ਕਿੱਟ ਲੱਗੀ ਹੋਈ ਹੈ ਜੀ, VIP number ਹੈ ਜੀ ਨਾਲ ਹੈ।
ਉਹ 12 ਤਾਂ ਹੋਰ ਸੀ ਨਾ। ਠੀਕ ਹੈ। ਲਓ ਜੀ, 830083 ਕਾਰ ਚੈੱਕ ਕਰੋ ਬਈ, ਬਹੁਤ ਸੋਹਣੀ ਕਾਰ ਹੈ।
ਫਸਟ ਓਨਰ ਕਾਰ ਹੈ ਜੀ।
ਗੁਰਪ੍ਰੀਤ ਅੰਦਰੋਂ ਦਿਖਾ ਦਈਏ ਬਈ, ਆ ਜਾ ਮੇਰਾ ਭਰਾ, ਕਾਰ ਚੈੱਕ ਕਰ।
ਇਹ 6 ਸਿਲੰਡਰ ਚ ਆ ਜਾਂਦੀ ਹੈ ਜੀ 530।
6 ਸਿਲੰਡਰ, ਬੱਲਾ ਬੱਲਾ, ਇਹਦਾ ਬੁੜਕਦੀ ਹੋ ਪੂਰੀ ਰੋਡ ਤੇ।
ਹਾਂ, ਪੂਰੀ ਜੀ ਪੂਰੀ। ਸੀਟਾਂ ਦੇ ਪਿੱਛੇ ਦੇ ਸਾਰੇ ਸਕਰੀਨਾਂ ਵਗੈਰਾ ਆਉਂਦੀ ਆ ਜੀ।
ਉਹ ਫੀਲਿੰਗ ਦੇਖੋ ਨਾ, ਸਿਨੇਮੇ ਵਾਲੀ ਫੀਲਿੰਗ ਆਉਂਦੀ ਆ ਬਈ ਅੰਦਰ ਬਹਿ ਕੇ ਕਾਰ।
ਪੂਰੀ ਜੀ ਪੂਰੀ। ਇੰਟੀਰੀਅਰ ਦੀ ਬ੍ਰਾਂਡ ਨਿਊ ਹੈ ਜੀ ਕਾਰ ਜਮਾਂ।
ਯਾਰ ਕਾਰ ਬਾਈ ਬਹੁਤ ਸੋਹਣੀ ਆ ਯਾਰ, ਹਨਾ। ਅੱਛਾ ਵੀਰੇ, ਰੇਟ ਕਿੰਨਾ ਕਹਿੰਦਾ?
ਇਹ ਭਾਜੀ 15,25,000 ਰੁਪਿਆ ਆਸਕਿੰਗ ਪ੍ਰਾਈਸ ਹੈ ਕਾਰ।
15.25 ਲੱਖ ਰੁਪਈਆ।
ਹਾਂਜੀ,
ਲੈ ਬਾਈ ਹਨਾ, 15,25,000 ਚ ਤੁਹਾਨੂੰ ਓਕੇ
ਨਾਨ ਐਕਸੀਡੈਂਟਲ ਕਾਰ ਹੈ ਜੀ, ਉਸ ਚੀਜ਼ ਦੀ ਗਾਰੰਟੀ ਹੈ ਜੀ, ਕੋਈ ਐਕਸੀਡੈਂਟਲ ਨਹੀਂ ਹੋਊਗੀ ਜੀ ਗੱਡੀ।
ਪੂਰੀ ਫੁੱਲ ਪ੍ਰੀਮੀਅਮ ਕਾਰ ਮਿਲ ਰਹੀ ਆ ਬਈ ਤੁਹਾਨੂੰ। ਤੇ ਕਾਰ ਲੈ ਜਾਓ ਮੇਰਾ ਭਰਾ ਜੇ ਕਿਸੇ ਨੇ ਲੈਣੀ, ਉਹ ਤਾਂ ਲਵਾਂਗੇ ਅਸੀਂ।
ਹਾਂਜੀ, ਨੰਬਰ ਨਾਲ ਹੈ ਜੀ PB 830083। ਹਾਂ, ਅੱਗੇ ਥਾਰ ਆ ਗਈ ਜੀ 21 ਮਾਡਲ, 4x4 ਚ ਮੈਨੂਅਲ ਆ ਗਈ, 60,000 ਚੱਲੀ ਹੈ ਜੀ।
ਆਹ ਵੀਰੇ ਠੀਕ ਹੈ। ਹਾਂ ਹਾਂ,
ਕਾਰ ਆਲਮੋਸਟ ਓਰੀਜਨਲ ਹੈ, ਕੋਟਿੰਗ ਵਗੈਰਾ ਹੋਈ ਹੋਈ ਹੈ ਗੱਡੀ ਨੂੰ ਜੀ।
ਕੋਟਿੰਗ ਹੋ ਗਈ ਆ।
ਹਾਂ, ਕੋਟਿੰਗ ਹੋਈ ਹੋਈ ਹੈ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ ਜੀ।
ਠੀਕ ਹੈ ਵੀਰੇ।
ਤੇ ਇਹਦਾ 13,30,000 ਰੁਪਈਆ ਜੀ ਆਪਾਂ ਆਸਕਿੰਗ ਪ੍ਰਾਈਸ ਹੈ ਜੀ।
13,30,000 ਰੁਪਿਆ।
ਹਾਂਜੀ,
ਲੈ ਬਈ 13,30,000, ਮਾਡਲ 2021, 4x4।
21 ਜੀ। ਹਾਂਜੀ, 4x4 ਚ ਮੈਨੂਅਲ ਜੀ,
ਠੀਕ ਹੈ। ਲੈ ਵੀ ਗੁਰਪ੍ਰੀਤ ਦਿਖਾ ਦੇ ਬਈ ਅੰਦਰੋਂ ਕਾਰ। ਕਾਰ ਹੈਗੀ ਆ ਬਹੁਤ ਸੋਹਣੀ। ਅੱਛਾ, ਚੱਲੀ ਕਿੰਨੀ ਕੁ ਸੀ?
60,000 ਚੱਲੀ ਹੈ ਜੀ।
60,000।
ਹਾਂਜੀ,
ਤੇ ਵੀ ਕਾਰ ਚੈੱਕ ਕਰ ਲਓ ਮੇਰਾ ਭਰਾ, ਥਾਰ ਹੈਗੀ ਬਹੁਤ ਘੈਂਟ ਆ। ਜੇ ਕਿਸੇ ਨੇ ਕਾਰ ਲੈਣੀ ਆ ਬਈ ਸਿਰਫ 13 ਲੱਖ 13,25,000, ਬਹੁਤ ਜਾਇਜ਼ ਰੇਟ ਆ ਬਾਈ।
ਵਾਜਬ ਰੇਟ ਹੈ ਜੀ 13,25,000 ਜੀ। ਹਾਂਜੀ, ਫਸਟ ਹੈ ਜੀ।
ਓਨਰ ਫਸਟ ਸੈਕਿੰਡ? ਠੀਕ ਹੈ। ਤੇ ਨੰਬਰ ਤੁਹਾਡਾ ਬਾਈ ਚੰਡੀਗੜ੍ਹ ਦਾ ਯਾਰ, ਜੇ ਕਿਸੇ ਨੇ ਲੈਣੀ ਆ ਬਾਈ ਕਾਰ ਬਾਏ ਕਰ ਸਕਦੇ ਹੋ।
ਹਾਂ, ਚੰਡੀਗੜ੍ਹ ਦਾ ਨੰਬਰ ਹੈ ਜੀ। ਲੋਨ ਟ੍ਰਾਂਸਫਰ ਦੀ ਜੀ ਕੋਈ ਟੈਨਸ਼ਨ ਨਹੀਂ ਹੈਗੀ ਜੀ, ਉਹ ਆਪਣੀ ਸਰਦਰਦੀ ਹੈ ਜੀ।
ਠੀਕ ਹੈ। ਅੱਛਾ, ਜੇ ਕਿਸੇ ਨੇ ਚੰਡੀਗੜ੍ਹ ਦਾ ਨੰਬਰ ਹੀ ਨਾਮ ਕਰਵਾਉਣਾ ਹੋਵੇ ਉਹ ਠੀਕ ਹੈ।
ਹੋ ਜਾਂਦਾ ਭਾਜੀ, ਹੋ ਜਾਂਦਾ ਜੀ।
ਨੰਬਰ ਚੇਂਜ ਕਰਾਉਣ ਦੀ ਲੋੜ ਨਹੀਂ ਪੰਜਾਬ ਵਾਲੇ ਨੂੰ।
ਕੋਈ ਨੰਬਰ ਚੇਂਜ ਕਰਾਉਣ ਦੀ ਲੋੜ ਨਹੀਂ, ਕੋਈ 70-80 ਹਜ਼ਾਰ ਰੁਪਏ ਲੱਗਦਾ ਉਹ ਲਾਉਣਾ ਨਹੀਂ ਜੀ।
ਠੀਕ ਹੈ। ਲੈ ਵੀ ਇਹ ਵੀ ਤੁਹਾਡੀ ਬੱਚਤ ਹੋ ਗਈ।
ਹਾਂ, ਇਸੇ ਨੰਬਰ ਤੇ ਲੋਨ ਹੋ ਜਾਣਾ, ਇਹੀ ਨੰਬਰ ਟ੍ਰਾਂਸਫਰ ਕਰਾ ਦੇਣਾ, ਚਾਹੇ ਕੋਈ ਪੰਜਾਬ ਦਾ, ਹਰਿਆਣੇ ਦਾ, ਜਿੱਥੇ ਦਾ ਮਰਜ਼ੀ ਬੰਦਾ ਜੀ।
ਠੀਕ ਹੈ। ਲੈ ਆ ਜਾਓ ਮੇਰਾ ਭਰਾ, ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਹੈ। ਠੀਕ ਹੈ।
ਹਾਂਜੀ,
ਹੋਰ ਵੀ ਕਾਰਾਂ ਬਹੁਤ ਨੇ। ਨੈਕਸਟ ਪਾਰਟ ਤੁਹਾਨੂੰ ਥੋੜੇ ਨੀਚੇ ਵਾਲੇ ਲੈਵਲ ਦੇ ਕਾਰਾਂ ਦਿਖਾਵਾਂਗੇ।
ਜਿਵੇਂ ਸਵਿਫਟ, ਵਰਨਾ ਨਾਰਮਲ ਰੇਟ ਦੀਆਂ ਕਾਰਾਂ, ਠੀਕ ਆ।
ਜਿਵੇਂ ਕਰੇਟਾ ਵਗੈਰਾ ਹੋ ਗਈਆਂ ਜੀ।
ਤੇ ਬਸ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਕੋਈ, ਠੀਕ ਹੈ। ਤੇ ਅਗਲੇ ਪਾਰਟ ਵਾਸਤੇ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਦਿਖਾਵਾਂਗੇ ਛੇਤੀ, ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ।